ਜਿੱਦਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਈ ਵਾਰੀ ਦੱਸ ਚੁੱਕੇ ਆ ਜਿਹੜੇ ਕਿ ਬਾੜ ਐਤਕੀ ਆਏ ਆ ਕਿੱਦਾਂ ਉਹਦੇ ਵਿੱਚ 2300 ਪਿੰਡ ਇਨਵੋਲਡ ਆ 20 ਲੱਖ ਲੋਕ ਅਫੈਕਟ ਹੋਏ ਆ 5 ਲੱਖ ਏਕੜ ਜਗ੍ਹਾ ਮਤਲਬ ਕロップ ਖਰਾਬ ਹੋ ਗਈ ਹੈ ਫਸਲ ਖਰਾਬ ਹੋ ਗਈ ਸਾਡੇ ਕਿਸਾਨ ਭਰਾਵਾਂ ਦੀ 56 ਸਾਡੇ ਪੰਜਾਬੀ ਪੰਜਾਬੀਆਂ ਦੀ ਜਾਨ ਚਲੀ ਗਈ 7 ਲੱਖ ਲੋਕ ਬੇਕਾਰ ਹੋ ਗਏ ਆ 3200 ਸਕੂਲ 19 ਕਾਲਜ ਮਤਲਬ ਕਈ ਸਕੂਲ ਤਾਂ ਬਿਲਕੁਲ ਰਹੇ ਨਹੀਂ ਤੇ ਕਈ ਸਕੂਲ ਬੜੀ ਬੁਰੀ ਤਰ੍ਹਾਂ ਡੈਮੇਜ ਹੋ ਗਏ ਕਾਲਜ ਵੀ 19 ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ 1400 ਮੈਡੀਕਲ ਫੈਸਿਲਿਟੀਆਂ ਡੈਮੇਜ ਹੋ ਗਈਆਂ ਉਹਦੇ ਵਿੱਚ ਕਲੀਨਿਕ ਆ ਵੀ ਆ ਗਈਆਂ ਕੋਈ ਸਰਕਾਰੀ ਹਸਪਤਾਲ ਆ ਗਏ ਹੋਰ 8500 ਕਿਲੋਮੀਟਰ ਦੇ ਕਰੀਬ ਸੜਕਾਂ ਖਰਾਬ ਹੋ ਗਈਆਂ ਟੁੱਟ ਗਈਆਂ ਕਈ ਜਗ੍ਹਾ ਰਹੀਆਂ ਨਹੀਂ ਪਰ ਕਈ ਜਗ੍ਹਾ ਬਹੁਤ ਬੁਰਾ ਹਾਲ ਹੈ ਸੜਕਾਂ ਦਾ 2500 ਛੋਟੇ ਵੱਡੇ ਪੁਲ ਵੀ ਖਤਮ ਹੋ ਗਏ ਹੁਣ ਇਹਦੇ ਲਈ ਪੈਸੇ ਜਿਹੜਾ ਕਿ ਪਹਿਲਾ ਐਸਟੀਮੇਟ ਬਣਿਆ ਉਹ ਐਸਟੀਮੇਟ ਵੱਧ ਵੀ ਸਕਦਾ ਹੈ 14000 ਕਰੋੜ ਦਾ ਤੇ ਜਿਹੜਾ 14000 ਕਰੋੜ ਹੈ ਪਿੱਛੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ 1600 ਕਰੋੜ ਦੇ ਕੇ ਗਏ ਕੁਝ ਸਰਕਾਰ ਆਪਣੇ ਬਜਟ ਚੋਂ ਦੇਊਗੀ ਬਾਕੀ ਅਸੀਂ ਇੰਡਸਟਰੀਲਿਸਟ ਭਰਾਵਾਂ ਨੂੰ ਐਨ ਆਰ ਆਈ ਨੂੰ ਤੇ ਆਪਣੇ ਪੰਜਾਬੀਆਂ ਨੂੰ ਜਿੱਥੇ ਵੀ ਹੈਗੇ ਉਹ ਪੰਜਾਬ ਚ ਹੈ ਦੇਸ਼ ਦੇ ਦੂਜੇ ਕੋਨਿਆਂ ਚੋਂ ਹੈ ਸਕੱਲੇ ਪੰਜਾਬੀ ਨਹੀਂ ਬਾਕੀ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰ ਰਹੇ ਆ ਕਿ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਸੁਸਾਇਟੀ ਮੁੱਖ ਮੰਤਰੀ ਜੀ ਨੇ ਬਣਾਈ ਔਰ ਉਹਦੇ ਵਿੱਚ ਇੱਕ ਰਲੀਫ ਫੰਡ ਦਾ ਅਲੱਗ ਅਕਾਊਂਟ ਬਣਾਇਆ ਉਹਦੇ 'ਚ ਵੱਧ ਤੋਂ ਵੱਧ ਪੈਸੇ ਕੰਟ੍ਰਿਬਿਊਟ ਕਰੋ ਯੋਗਦਾਨ ਵੱਧ ਤੋਂ ਵੱਧ ਪਾਓ ਸਾਰਿਆਂ ਨੂੰ ਕਹਿ ਰਹੇ ਆ ਅਸੀਂ ਇਹ ਜਿਹੜੀ ਸੁਸਾਇਟੀ ਹੈ ਸੀਐਸਆਰ 'ਚ ਵੀ ਕਵਰਡ ਹੈ ਜਿੱਦੇ 'ਚ ਇੰਡਸਟਰੀਅਲਿਸਟ ਭਰਾ ਦੇ ਸਕਦੇ ਆਪਣੇ ਸੀਐਸਆਰ ਤੋਂ ਇਨਕਮ ਟੈਕਸ ਤੋਂ ਵੀ ਜਿੰਨੀਆਂ ਐਗਜ਼ੈਂਪਸ਼ਨਾਂ ਮਿਲ ਸਕਦੀਆਂ ਜਦੋਂ ਤੁਸੀਂ ਡੋਨੇਸ਼ਨ ਦਿੰਦੇ ਹੋ ਉਹ ਵੀ ਕਵਰਡ ਹੈ ਅੱਜ ਮੈਂ ਪਿਛਲੇ 2 ਦਿਨ ਚ ਲੁਧਿਆਣੇ ਸੀਗਾ ਮੈਂ ਲੁਧਿਆਣੇ ਦੇ ਇੰਡਸਟਰੀਅਲਿਸਟ ਭਰਾਵਾਂ ਨੂੰ ਰਿਕੁਐਸਟ ਕੀਤੀ ਉਹ ਅੱਜ ਕੋਈ 13 ਇੰਡਸਟਰੀਅਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟ੍ਰਿਬਿਊਸ਼ਨ ਦੇ ਕੇ ਗਏ ਔਰ ਕਾਫੀ ਵੱਡੀ ਕੰਟ੍ਰਿਬਿਊਸ਼ਨ ਦੇ ਕੇ ਗਏ ਆਂ ਔਰ ਮੈਂ ਇੱਕੋ ਹੀ ਗੁਜ਼ਾਰਿਸ਼ ਕਰਦਾ ਕਿ ਬਾਕੀ ਇੰਡਸਟਰੀਲਿਸਟ ਭਰਾਵਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਔਰ ਐਨ ਆਰ ਆਈ ਭਰਾਵਾਂ ਨੂੰ ਗੁਜ਼ਾਰਿਸ਼ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਹੁਣ ਹੋਰ ਪਾਓ ਜਿਹੜੇ ਅੱਜ ਇੰਡਸਟਰੀਲਿਸਟ ਭਰਾ ਦੇ ਕੇ ਗਏ ਆਂ ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੀਰਵਾ ਦੱਸਣਾ ਚਾਹੁੰਦਾ ਇਕਦਾ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਹੈ ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਹੈ ਕ੍ਰਿਸ਼ਨਾ ਮੇਰੇ ਮਾਤਾ ਜੀ ਦਾ ਨਾਮ ਸੀ ਪ੍ਰਾਨ ਮੇਰੇ ਫਾਦਰ ਦਾ ਨਾਮ ਸੀ ਉਹਨਾਂ ਦੇ ਨਾਮ ਤੇ ਬਣਾਈ ਹੈ 50 ਲੱਖ ਰੁਪਇਆ ਉਹਦੇ ਤੋਂ ਮੈਂ ਕੰਟ੍ਰਿਬਿਊਟ ਕੀਤਾ ਪਰਸਨਲੀ ਫਿਰ ਮੋਂਟੇ ਕਾਰਲੋ ਗਰੁੱਪ ਹੈ ਨਾਹਰਲੇ ਕਮਲ ਉਸਵਾਲ ਉਹ ਆਏ ਸੀ 1 ਕਰੋੜ ਰੁਪਇਆ ਉਹ ਦੇ ਕੇ ਗਏ ਆ ਹੈਪੀ ਫੋਰਜਿੰਗ ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ ਉਹਨਾਂ ਨੂੰ ਮੈਂ ਰਿਕਵੈਸਟ ਕੀਤੀ ਉਹਨਾਂ ਦੀ ਡਾਇਰੈਕਟਰ ਮੇਗਾ ਗਰਗਾਈ ਸੀ ਕਰੋੜ ਰੁਪਇਆ ਉਹ ਦੇ ਗਈ ਆ ਉਸ ਤੋਂ ਬਾਅਦ ਸੀਗਲ ਇੰਡੀਆ ਹੈ ਇਹ ਆਪਣੇ ਕਾਫੀ ਰੋਡਸ ਬਣਾਉਂਦੇ ਆ ਲਿਸਟਡ ਕੰਪਨੀ ਹੈ ਲੁਧਿਆਣੇ ਦੀ ਹੈ ਇਹਨਾਂ ਨੂੰ ਰਿਕੁਐਸਟ ਕੀਤੀ 50 ਲੱਖ ਰੁਪਏ ਇਹ ਦੇ ਕੇ ਗਏ ਆ ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ 50 ਲੱਖ ਰੁਪਏ ਇਹ ਦੇ ਕੇ ਗਏ ਆ ਇੱਕ ਵਰਤਮਾਨ ਸਪਿਨਿੰਗ ਮਿਲ ਐਸਪੀ ਉਸਵਾਲ ਜੀ 50 ਲੱਖ ਹੀ ਇਹਨਾਂ ਨੇ ਕੰਟ੍ਰਿਬਿਊਟ ਕੀਤਾ ਪਿਕ ਆਕਟਿਵ ਅਪਰਲ ਐ ਲੁਧਿਆਣੇ ਦੀ 90 ਲੱਖੀ ਉਹਨਾਂ ਨੇ ਦਿੱਤਾ ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ ਜਿੱਥੇ-ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ ਗੁਰਿੰਦਰ ਪੱਟੀ ਹੈਗੇ ਜੀਬੀ ਰਿਐਲਿਟੀ ਵਾਲੇ 25 ਲੱਖ ਰੁਪਇਆ ਉਹ ਦੇ ਕੇ ਗਏ ਕ੍ਰਿਮਿਕਾ ਵਾਲੇ ਹੈਗੇ ਆ ਇਹ ਵੀ ਲੁਧਿਆਣੇ ਦਾ ਗਰੁੱਪ ਹੈ ਅਨੂਬ ਵੈਕਟਰ ਦੀ ਕੰਪਨੀ 20 ਲੱਖ ਰੁਪਇਆ ਉਹ ਦੇ ਕੇ ਗਏ ਸਦਾਰਥ ਖੰਨਾ ਅਰੀ ਸੁਦਾਨਾ ਸਪਿਨਿੰਗ ਮਿਲ ਤੋਂ 20 ਲੱਖ ਰੁਪਇਆ ਉਹ ਦੇ ਕੇ ਗਏ ਆ। ਸੁਮਨ ਮੰਜਾਲ ਹੈ ਇਹ ਫੈਮਿਲੀ ਦਾ ਮੂਵ ਹੋ ਗਏ ਆ ਹੁਣ ਦਿੱਲੀ ਪਰ ਉਹਨਾਂ ਦਾ ਆਪਣਾ ਮੈਨੂੰ ਫੋਨ ਆਇਆ ਕਿ ਮੈਂ ਕੁਝ ਕੰਟ੍ਰਿਬਿਊਟ ਕਰਨਾ ਚਾਹੁੰਦਾ ਰੌਕਮੈਨ ਫਾਊਂਡੇਸ਼ਨ ਹੈ ਉਹਨਾਂ ਦੀ 10 ਲੱਖ ਰੁਪਇਆ ਉਹਨਾਂ ਨੇ ਕੰਟ੍ਰਿਬਿਊਟ ਕੀਤਾ। ਉਪਕਾਰ ਸਿੰਘ ਉਜੈ ਸਿੱਕੂ ਦੇ ਪ੍ਰੈਜ਼ੀਡੈਂਟ ਹੈ ਲੁਧਿਆਣੇ ਜਿਹੜੀ ਇਹ ਚੈਂਬਰ ਦੀ ਇੱਕ ਆਰਗੇਨਾਈਜੇਸ਼ਨ ਬਣੀ ਹੋਈ ਹੈ ਇੰਡਸਟਰੀ ਦੀ। 5 ਲੱਖ ਰੁਪਇਆ ਉਹ ਦੇ ਕੇ ਗਏ ਆ ਤੇ ਰਾਲਸਨ ਟਾਇਰ ਵਾਲੇ ਸੰਜੀਵ ਪਾਵਾ ਜੀ 2.5 ਲੱਖ ਰੁਪਇਆ ਇਹ ਦੇ ਕੇ ਗਏ ਆ ਮੈਂ ਹੋਰ ਵੀ ਇੰਡਸਟਰੀਅਲਿਸਟ ਭਰਾਵਾਂ ਨਾਲ ਰੈਗੂਲਰਲੀ ਇਨ ਟੱਚ ਆ ਸੀਐਮ ਸਾਹਿਬ ਖੁਦ ਵੀ ਫੋਨ ਕਰਦੇ ਆ ਸਾਰਿਆਂ ਨੂੰ ਇੰਡਸਟਰੀਅਲਿਸਟਾਂ ਨੂੰ ਵੀ ਕਰਦੇ ਆ ਐਨਆਰਆਈਜ਼ ਨੂੰ ਵੀ ਕਰਦੇ ਆ ਮੈਂ ਤੁਹਾਡੇ ਥਰੂ ਇਹਨਾਂ ਨੂੰ ਦੁਬਾਰਾ ਗੁਜ਼ਾਰਿਸ਼ ਕਰਦਾ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਕਿ ਵੱਧ ਵੱਧ ਚੜ ਕੇ ਆਓ ਔਰ ਇਹ ਜਿਹੜਾ ਸੀਐਮ ਸਾਹਿਬ ਨੇ ਉਪਰਾਲਾ ਚਾਲੂ ਕੀਤਾ ਹੈ ਆਪਾਂ ਪੰਜਾਬ ਨੂੰ ਫੇਰ ਉਹੋ ਜਿਹਾ ਬਣਾਣਾ ਜੋ ਬਾੜ ਤੋਂ ਪਹਿਲਾਂ ਸੀ ਉਹ ਇਲਾਕਿਆਂ ਨੂੰ ਬਿਲਕੁਲ ਉਹ ਉਹੋ ਜਿਹਾ ਬਣਾਣਾ ਹੈ ਬਲਕਿ ਉਸ ਤੋਂ ਵਧੀਆ ਬਣਾਣਾ ਤੇ ਉਹਦੇ ਲਈ ਐਸ ਵੱਲੇ ਪੰਜਾਬ ਸਰਕਾਰ ਨੂੰ ਹਰ ਇੱਕ ਇੱਕ ਪੈਸਾ ਕਾਊਂਟ ਕਰਦਾ ਔਰ ਹਰ ਚੀਜ਼ ਦੀ ਜੋ ਤੁਸੀਂ ਕੰਟ੍ਰਿਬਿਊਟ ਕਰ ਸਕਦੇ ਹੋ ਸਾਨੂੰ ਲੋੜ ਹੈ ਐਸ ਇੰਡਸਟਰੀ ਮਿਨਿਸਟਰ ਐਸ ਐਨ ਆਰ ਆਈ ਮਿਨਿਸਟਰ ਮੇਰਾ ਫਰਜ਼ ਬੰਦਾ ਹੈ ਇਹ ਦੋਨਾਂ ਨੂੰ ਮੈਂ ਟੈਪ ਕਰ ਰਿਹਾ ਇੰਡਸਟਰੀ ਨੂੰ ਵੀ ਔਰ ਐਨ ਆਰ ਆਈ ਨੂੰ ਵੀ ਸੀਐਮ ਸਾਹਿਬ ਵੀ ਕਰ ਰਹੇ ਆ ਉਹ ਆਪਣਾ ਉਪਰਾਲਾ ਕਰ ਰਹੇ ਆ ਮੈਂ ਆਪਣਾ ਉਪਰਾਲਾ ਕਰ ਰਿਹਾ ਔਰ ਸਾਡੀ ਕੋਸ਼ਿਸ਼ ਹੈ ਕਿ ਇਹ ਵੱਧ ਤੋਂ ਵੱਧ ਅਸੀਂ ਕੰਟਰੀਬਿਊਸ਼ਨ ਇਕੱਠੀ ਕਰਕੇ ਪੰਜਾਬ ਸਰਕਾਰ ਨੂੰ ਦਵਾਂਗੇ ਔਰ ਰੰਗਲਾ ਸੁਸਾਇਟੀ ਚ ਪਾਵਾਂਗੇ ਔਰ ਪੰਜਾਬ ਨੂੰ ਰੰਗਲਾ ਦੇਖਾਂਗੇ ਆਉਣ ਵਾਲੇ ਟਾਈਮ ਚ ਹੋਰ ਦੱਸੋ ਜੇ ਕਿਸੇ ਦਾ ਜਿਆਦਾ ਤੋਂ ਜਿਆਦਾ ਇੰਡਸਟਰੀ ਲੋਜਾਇਨਾ ਤੇ ਹੈ ਲੋਜਾਇਨਾ ਕੇ علاوہ ਅਭੀ ਬਾਕੀ ਜ